ਤੁਸੀਂ ਦੇਖ ਰਹੇ ਹੋ Media Apna Punjab. ਤੇ ਅੱਜ ਸਿਹਤ ਵੀ ਠੀਕ ਨਹੀਂ ਸੀ, ਪਰ ਕੁਝ ਅਹਿਮ ਖਬਰਾਂ ਸੀ ਜਿਨ੍ਹਾਂ ਦੇ ਉੱਤੇ ਆਪਾਂ ਨੇ ਅੱਜ ਥੋੜ੍ਹੀ ਜਿਹੀ ਆਪਾਂ ਝਾਤ ਮਾਰਨੀ ਸੀ। ਸੋ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਕਿ ਪੰਜਾਬ ਪੁਲਿਸ ਦਾ ਜਿਹੜਾ ਇੱਕ ਤਰ੍ਹਾਂ ਨਾਲ ਵਕਾਰ ਜਿਹੜਾ ਗਿਰਦਾ ਜਾ ਰਿਹਾ। ਸੋ ਇੱਕ ਪਾਸੇ ਪੰਜਾਬ ਪੁਲਿਸ ਦੇ ਜਵਾਨਾਂ ਦੀ ਚਰਚਾ ਹੁੰਦੀ ਹੈ ਜੀ ਕਿ ਪੰਜਾਬ ਪੁਲਿਸ ਦੇ ਜਵਾਨ ਬੜੇ ਜਾਂਬਾਜ਼ ਸਾਡੇ ਜਵਾਨ ਨੇ, ਸੋ ਵੱਡੀਆਂ ਵੱਡੀਆਂ ਚੁਣੌਤੀਆਂ ਨੂੰ ਸਰ ਕਰਦੇ ਨੇ। ਪਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਦੇ DIG Bhullar ਗ੍ਰਿਫਤਾਰ ਹੋਏ ਨੇ ਇੱਕ ਰਿਸ਼ਵਤ ਦੇ ਮਾਮਲੇ ਦੇ ਵਿੱਚ, ਪਤਾ ਨਹੀਂ ਕੀ ਗ੍ਰਹਿਣ ਜਿਹਾ ਲੱਗ ਗਿਆ ਤੇ ਵਿਚੋਲੀਏ ਜਿਹੜੇ ਤੁਰੇ ਫਿਰਦੇ ਨੇ। ਸੋ ਲੱਗਦਾ ਸੀ ਵੀ ਸ਼ਾਇਦ ਹੁਣ ਬੱਸ ਹੋ ਜੂਗੀ ਤੇ ਆ ਕ੍ਰਿਸ਼ਨ ਤੋਂ ਬਾਅਦ ਸ਼ਾਇਦ ਕੰਮ ਰੁਕ ਜੂਗਾ, ਪਰ ਇਹ ਨਵੇਂ ਛੇਹਰਟਾ ਹਲਕੇ ਅੰਮ੍ਰਿਤਸਰ ਦੇ ਵਿੱਚੋਂ ਵੀ ਸਾਹਮਣੇ ਆਇਆ ਮਾਮਲਾ। ਇੱਕ SHO ਦੇ ਲਈ 5 ਲੱਖ ਰੁਪਈਆ ਰਿਸ਼ਵਤ ਲੈਂਦਾ ਜਿਹੜਾ ਇੱਕ ਵਿਚੋਲੀਆ, ਤੇ ਨਾਲ SHO ਸਾਹਿਬ ਨੂੰ ਵੀ ਨਾਲ ਮੱਖਣ ਲੱਗ ਗਿਆ ਜੀ। ਸੋ ਇਹ ਜਿਹੜਾ ਕਿੱਧਰ ਨੂੰ ਜਾ ਰਹੀ ਆ ਸਾਰੀ ਕਹਾਣੀ, ਤਾਂ ਇਹ ਇਸ ਮਾਮਲੇ ਦੀ ਅਗਰ ਆਪਾਂ ਗੱਲ ਕਰ ਲਈਏ ਤਾਂ ਜਿਹੜਾ ਅੰਮ੍ਰਿਤਸਰ ਵਾਲਾ ਇਹ ਮਾਮਲਾ ਹੈ, ਇਹਦੇ ਵਿੱਚ ਇੱਕ ਵਿਅਕਤੀ ਨੂੰ 5 ਕਿਲੋ ਅਫੀਮ ਦੇ ਨਾਲ ਫੜਿਆ ਜਾਂਦਾ। ਸੋ ਇਹ ਵਿਅਕਤੀ ਬੇਸਿਕਲੀ ਛੱਤੀਸਗੜ੍ਹ ਦਾ ਰਹਿਣ ਵਾਲਾ ਪਿੱਛੋਂ, ਪਰ ਇਸ ਟਾਈਮ ਇਹ ਜਲੰਧਰ ਇਲਾਕੇ ਦੇ ਵਿੱਚ ਮੇਰੇ ਖਿਆਲ ਕਿਤੇ ਰਹਿ ਰਿਹਾ। ਸੋ ਇੱਕ ਇਹਦੀ ਰਿਹਾਇਸ਼ ਆਪਣੇ ਛੇਹਰਟਾ ਇਲਾਕੇ ਦੇ ਵਿੱਚ ਵੀ ਪੈਂਦੀ ਹੈ। ਤੇ ਇੱਥੋਂ ਪੁਲਿਸ ਨੇ ਜਦੋਂ ਉਹਨੂੰ ਪਤਾ ਲੱਗਿਆ ਵੀ ਥੱਲੇ ਵਾਲੀ ਮੰਜ਼ਿਲ 'ਤੇ ਕੋਈ ਹੋਰ ਰਹਿੰਦਾ ਤੇ ਉੱਪਰ ਉਹ ਆਪ ਰਹਿੰਦਾ ਬੰਦਾ, ਤੇ ਉਹ ਥੱਲੇ ਵਾਲੇ ਦਾ ਵੀ ਦਰਵਾਜ਼ਾ ਖੜਕਾਤਾ, ਕਹਿੰਦਾ ਲੈ ਵੀ ਮਿੱਤਰਾ ਗੱਲ ਐਂ ਆ ਵੀ ਉੱਪਰ ਵਾਲਾ ਤਾਂ ਫੜਿਆ ਗਿਆ, ਹੁਣ ਵਾਰੀ ਤੇਰੀ ਆ, ਤੇਰਾ ਨਾਂ ਵੀ ਇਸੇ ਪਰਚੇ 'ਚ ਪਾਉਣਾ। ਸੋ ਉਹ ਮਿੰਨਤਾਂ ਕਰੇ ਵਿਚਾਰਾ ਵੀ ਮੇਰਾ ਖਹਿੜਾ ਛੱਡ ਦਿਓ। 25 ਲੱਖ ਪਤਾ ਨਹੀਂ 30 ਲੱਖ ਰੁਪਈਏ ਦੇ ਵਿੱਚ ਕਹਿੰਦੇ ਵੀ ਫਿਰ ਖਹਿੜਾ ਛੁੱਟਣਾ ਤੇ 30 ਲੱਖ ਦਾ ਇੰਤਜ਼ਾਮ ਕਰ ਲਾ। ਉਹ ਵਿਚਾਰਾ ਭੱਜਿਆ ਨੱਠਿਆ ਫਿਰੇ। ਸੋ ਲੈ ਦੇ ਕੇ ਜਦੋਂ ਉਹਨੇ ਗੱਲ ਇਹ ਵਿਜੀਲੈਂਸ ਤੱਕ ਪਹੁੰਚਾਈ ਤਾਂ ਜਿਹੜਾ ਵਿੱਚ ਵਿਚੋਲੀਆ ਸੀ ਉਹਨੂੰ 5 ਲੱਖ ਰੁਪਈਏ ਦੀ ਜਿਹੜੀ ਆ ਆਪਣੇ ਕਹਿ ਲਓ ਵੀ ਇੱਕ ਤਰ੍ਹਾਂ ਨਾਲ ਕਿਸ਼ਤ ਲੈਂਦਾ ਸੀ ਜਿਹੜਾ, ਉਹ ਫੜ ਕੇ ਪੁਲਿਸ ਨੇ ਕਾਬੂ ਕੀਤਾ। ਸੋ ਇਹ ਕਿੱਧਰ ਨੂੰ ਜਾ ਰਿਹਾ ਸਾਰਾ ਸਿਸਟਮ? ਸੋ ਨਹੀਂ ਹੋਣਾ ਚਾਹੀਦਾ। ਤੁਹਾਡੇ ਮੋਢਿਆਂ ਦੇ ਉੱਤੇ ਬਹੁਤ ਵੱਡਾ ਭਾਰ ਹੈ। ਪੰਜਾਬ ਦੇ ਵਿੱਚ ਜਿਸ ਤਰ੍ਹਾਂ ਗੈਂਗਵਾਰ ਚੱਲ ਰਿਹਾ, ਆਏ ਦਿਨ ਜਿਹੜੀਆਂ ਕਿਸ ਤਰ੍ਹਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗੋਲੀਆਂ ਚੱਲ ਰਹੀਆਂ ਨੇ, ਬਹੁਤ ਕੁਝ ਹੋ ਰਿਹਾ। ਸੋ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ। ਸੋ ਰੱਬ ਦਾ ਵਾਸਤਾ, ਤੁਸੀਂ ਜਿਹੜੇ ਆ ਪੰਜਾਬ ਪੁਲਿਸ ਵਾਲੇ ਹੋ, ਸੋ ਜਿਹੜੇ ਇਸ ਪਾਸੇ ਲੱਗੇ ਹੋਏ ਹੋ, ਹੁਣ ਮੁੜ ਆਓ, ਚੰਗੀ ਗੱਲ ਆ। ਸੋ ਜਿਹੜੀਆਂ ਕੁਛ ਕੁ ਕਾਲੀਆਂ ਭੇਡਾਂ ਜਿਹੜੀਆਂ ਨੇ ਉਹ ਕਈ ਵਾਰੀ ਸਾਰਿਆਂ ਨੂੰ ਗੰਦਾ ਕਰ ਦਿੰਦੀਆਂ ਨੇ। ਸੋ ਜਦੋਂ ਵੀ ਕਿਤੇ ਇਸ ਤਰ੍ਹਾਂ ਦੀਆਂ ਖਬਰਾਂ ਅਸੀਂ ਕਰਦੇ ਹਾਂ ਤੇ ਜਾਂ ਕੁਛ ਹੋਰ ਚੈਨਲਾਂ ਦੇ ਉੱਤੇ ਜਾਂ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਕਿਸੇ ਵੀ ਪੇਜ 'ਤੇ ਆਉਂਦੀਆਂ ਨੇ, ਸੋ ਥੱਲੇ ਜਿਹੜੇ ਲੋਕ ਨਾਲ ਸੰਧਾਰਾ ਦਿੰਦੇ ਨੇ ਗਾਲਾਂ ਦੇ ਰੂਪ ਦੇ ਵਿੱਚ, ਐਸੀ ਸ਼ਬਦਾਵਲੀ ਜਿਹੜੀ ਅਸੀਂ ਬੋਲ ਨਹੀਂ ਸਕਦੇ, ਤੇ ਤੁਸੀਂ ਕਿਉਂ ਇਹ ਲੋਕਾਂ ਤੋਂ ਕਹਾਉਂਦੇ ਹੋ? ਸੋ ਥੋੜ੍ਹਾ ਖਾ ਲਈਏ, ਇੱਜ਼ਤ ਦਾ ਖਾ ਲਈਏ, ਮੇਰੇ ਖਿਆਲ ਜ਼ਿਆਦਾ ਵਧੀਆ। ਸੋ ਆਹ ਭੁੱਲਰ ਸਾਹਿਬ ਦੀ ਤਾਂ ਰਿਟਾਇਰਮੈਂਟ ਵੀ ਨੇੜੇ ਹੀ ਸੀਗੀ ਤੇ ਸਾਰਾ ਕੁਛ ਮਿੱਟੀ ਦੇ ਵਿੱਚ ਮਿਲ ਜਾਂਦਾ। ਸੋ ਰੱਬ ਦਾ ਵਾਸਤਾ, ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ। ਤੇ ਬਹੁਤ ਸਾਰੇ ਇਮਾਨਦਾਰ ਅਫਸਰ ਵੀ ਨੇ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ। ਸੋ ਮੈਂ ਕਈ ਵਾਰੀ ਪਹਿਲਾਂ ਵੀ ਜ਼ਿਕਰ ਕੀਤਾ, ਕਈ ਜਿਹੜੇ ਐਸੇ ਨੇ ਜਿਹੜੇ ਪਾਣੀ ਵੀ ਆਪਣਾ ਘਰੋਂ ਲੈ ਕੇ ਜਾਂਦੇ ਨੇ। ਸੋ ਇਸ ਤਰ੍ਹਾਂ ਦੇ ਵੀ ਲੋਕ ਨੇ, ਪਰ ਆ ਕਈ ਐਸੇ ਵੀ ਨੇ ਜਿਹੜੇ ਚਾਹ ਪਾਣੀ ਤੁਹਾਡੇ ਸਾਹਮਣੇ ਨਹੀਂ ਹੋਣਾ ਚਾਹੀਦਾ। ਇਹ ਸਾਡਾ ਤੁਹਾਨੂੰ ਇਹ ਸ਼ੋਭਾ ਨਹੀਂ ਦਿੰਦੀਆਂ ਚੀਜ਼ਾਂ। ਤੇ ਜਦੋਂ ਫਿਰ ਫੜ ਕੇ ਆਉਂਦੇ ਆ ਤੁਹਾਨੂੰ, ਰਿਮਾਂਡ ਲੈਂਦੇ ਨੇ ਜਾਂ ਜਦੋਂ ਵਿਜੀਲੈਂਸ ਜਾਂ ਸੀਬੀਆਈ ਫੜਦੀ ਹੈ ਤੇ ਫਿਰ ਮੂੰਹ ਤੇ ਰੁਮਾਲ ਬੰਨ੍ਹਣਾ ਪੈਂਦਾ, ਫਿਰ ਮੂੰਹ ਲੁਕਾਉਣਾ ਪੈਂਦਾ। ਕਿੱਥੇ ਤੁਸੀਂ, ਤੁਹਾਡੇ ਮੋਢਿਆਂ ਤੇ ਸਟਾਰ, ਤੁਹਾਡੇ ਸਿਰ ਦੇ ਉੱਤੇ, ਤੁਹਾਡੇ ਪੱਗ ਦੇ ਉੱਤੇ ਲੱਗਿਆ ਹੋਇਆ ਸ਼ੇਰ ਦਾ ਨਿਸ਼ਾਨ ਤੇ ਕਿੱਡਾ ਤੁਹਾਡਾ ਰੁਤਬਾ, ਜਿਹੜੀਆਂ ਫੀਤੀਆਂ ਬੰਨ੍ਹੀਆਂ ਹੁੰਦੀਆਂ ਪੱਗ ਦੇ ਉੱਤੋਂ, ਕਿਆ ਬਾਤ ਹੈ। ਸੋ ਪਰ ਜਦੋਂ ਤੁਸੀਂ ਮੂੰਹ ਲੁਕੋ ਕੇ ਜਾਂਦੇ ਹੋ, ਚੰਗਾ ਨਹੀਂ ਲੱਗਦਾ। ਹੁਣ ਭੁੱਲਰ ਸਾਹਿਬ ਪਹਿਲਾਂ ਵੀ ਜਦੋਂ ਸੀਬੀਆਈ ਨੇ ਕੋਰਟ 'ਚ ਪੇਸ਼ ਕੀਤੇ, ਜਦ ਵੀ ਮੂੰਹ ਲੁਕੋਇਆ ਹੋਇਆ ਸੀਗਾ, ਤੇ ਆ ਹੁਣ ਜਦੋਂ ਕੱਲ੍ਹ ਰਿਮਾਂਡ ਲਿਆ ਤੇ ਜਦ ਵੀ ਮੂੰਹ ਲੁਕੋਇਆ ਹੋਇਆ। ਨਹੀਂ ਹੋਣਾ ਚਾਹੀਦਾ। ਭੁੱਲਰ ਸਾਹਿਬ ਵਰਗੇ ਜਿਹੜੇ ਇਹ ਲੋਕ ਜਿਹੜੇ ਇੱਦਾਂ ਦੀ ਚੀਜ਼ਾਂ 'ਚ ਪਏ ਹੋਏ ਨੇ, ਉਹ ਨਹੀਂ ਹੋਣਾ ਚਾਹੀਦਾ। ਸੋ ਹੁਣ ਆਪਾਂ ਗੱਲ ਭੁੱਲਰ ਸਾਹਿਬ ਦੀ ਉਹ ਕਰ ਲੈਂਦੇ ਹਾਂ ਪਹਿਲਾਂ, ਫਿਰ ਆਪਾਂ ਅਗਲੀ ਖਬਰ ਤੇ ਆਉਂਦੇ ਹਾਂ। ਭੁੱਲਰ ਸਾਹਿਬ ਦਾ 5 ਦਿਨਾਂ ਦਾ ਸੀਬੀਆਈ ਰਿਮਾਂਡ ਲੈਣ ਦੇ ਵਿੱਚ ਕਾਮਯਾਬ ਹੋਈ ਹੈ। ਹਾਲਾਂਕਿ ਵਿਜੀਲੈਂਸ ਨੇ ਵੀ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਜਿਹੜਾ ਭੁੱਲਰ ਸਾਹਿਬ ਉਹਨਾਂ ਤੇ ਦਰਜ ਕਰ ਲਿਆ ਸੀ, ਪਰ ਉਸ ਤੋਂ ਪਹਿਲਾਂ ਸੀਬੀਆਈ ਨੇ ਜਿਹੜਾ ਪੁਲਿਸ ਰਿਮਾਂਡ ਦੇ ਉੱਤੇ ਉਹਨਾਂ ਨੂੰ ਸੀਬੀਆਈ ਰਿਮਾਂਡ ਦੇ ਉੱਤੇ ਲੈ ਲਿਆ। ਸੋ ਵਿਜੀਲੈਂਸ ਜਿਹੜੀ ਹੈ ਉਹ ਪ੍ਰੋਟੈਕਸ਼ਨ ਵਾਰੰਟ ਦੇ ਉੱਤੇ ਲਿਆਉਣਾ ਚਾਹੁੰਦੀ ਸੀ, ਪਰ ਉਹ ਕਾਮਯਾਬ ਨਹੀਂ ਹੋਈ। ਸੋ ਦੂਜੇ ਪਾਸੇ ਸੀਬੀਆਈ ਨੂੰ ਭੁੱਲਰ ਉਹਨਾਂ ਨੂੰ ਬੁਲਾ ਕੇ ਪੁੱਛਗਿੱਛ ਕਰਨ ਦਾ ਮੌਕਾ ਮਿਲ ਗਿਆ। ਦੂਜੇ ਪਾਸੇ ਜਿਹੜਾ ਵਿਚੋਲੀਆ ਫੜਿਆ ਗਿਆ ਸੀ ਕ੍ਰਿਸ਼ਨੂ, ਉਹ ਵੀ 9 ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਤੇ, ਸੀਬੀਆਈ ਰਿਮਾਂਡ ਦੇ ਉੱਤੇ ਹੈ। ਤੇ ਹੁਣ ਉਹਦੇ ਹੋ ਸਕਦਾ ਆਹਮੋ ਸਾਹਮਣੇ ਬਿਠਾ ਕੇ ਕੁਝ ਗੱਲਾਂ ਕੀਤੀਆਂ ਜਾਣ ਜਾਂ ਉਹਦੇ ਕੋਲੋਂ ਵੱਖਰੇ ਤੌਰ ਤੇ ਭੁੱਲਰ ਸਾਹਿਬ ਦਾ ਜਿਹੜਾ ਆਮਦਨ ਤੋਂ ਵੱਧ ਦੀ ਜਾਇਦਾਦ ਵਾਲਾ ਮਾਮਲਾ ਉਹਨੂੰ ਖੰਗਾਲਿਆ ਜਾਵੇ। ਸੋ ਬਹੁਤ ਕੁਝ ਨਿਕਲ ਕੇ ਸਾਹਮਣੇ ਆਉਣਾ ਜੀ। ਤੇ ਕ੍ਰਿਸ਼ਨੂ ਨੇ ਵੀ ਕਹਿੰਦੇ ਬਹੁਤ ਵੱਡੇ ਰਾਗ ਅਲਾਪਣੇ ਨੇ ਹਾਲੇ, ਤੇ ਉਹਦੀ ਵੀ ਜਿਹੜੀ ਉਹਦੀ ਗ੍ਰਿਫਤਾਰੀ ਤੇ ਜਿਹੜੀ ਉਹਦਾ ਪੁਲਿਸ ਰਿਮਾਂਡ ਆ, ਸੀਬੀਆਈ ਰਿਮਾਂਡ ਆ, ਉਹਦੇ ਵਿੱਚੋਂ ਬਹੁਤ ਕੁਝ ਨਿਕਲਣ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਕਹਿੰਦੇ ਕਈਆਂ ਨੂੰ ਕੱਚੀਆਂ ਤਰੇਲੀਆਂ ਕਈ ਅਫਸਰਾਂ ਨੂੰ ਆਉਣ ਲੱਗ ਗਈਆਂ ਨੇ, ਤੇ ਜਿਨ੍ਹਾਂ ਦੇ ਨਾਲ ਕ੍ਰਿਸ਼ਨੂ ਦਾ ਜਿਹੜਾ ਨੇੜਤਾ ਰਹੀ ਹੈ ਕਿਸੇ ਸਮੇਂ ਦੇ ਵਿੱਚ, ਸੋ ਹੁਣ ਉਹ ਕਾਫੀ ਘਬਰਾਏ ਹੋਏ ਨਜ਼ਰ ਆਉਂਦੇ ਨੇ। ਸੋ ਲੋੜ ਹੀ ਨਾ ਪਵੇ ਜੀ ਘਬਰਾਉਣ ਦੀ ਤੁਸੀਂ ਇਹੋ ਜਿਹੇ ਬੰਦਿਆਂ ਦੇ ਨਾਲ ਜਦੋਂ ਵਾਹ ਵਾਸਤਾ। ਸੋ ਕਹਿੰਦੇ ਨਹੀਂ ਹੁੰਦੇ ਜੀ, 100 ਦਿਨ ਚੋਰ ਦੇ ਤੇ ਇੱਕ ਦਿਨ ਆਪਣਾ ਆਉਣਾ ਹੀ ਹੁੰਦਾ। ਸੋ ਅਸੀਂ ਕਿਉਂ ਇਹ ਕੰਮ ਕਰਨਾ? ਸੋ ਇੱਜ਼ਤ ਦੀ ਖਾਈਏ। ਤੇ ਬਹੁਤ ਸਾਰੀਆਂ ਉਦਾਹਰਨਾਂ ਨੇ। ਮੈਂ ਪਹਿਲਾਂ ਵੀ ਕਿਹਾ ਵੀ ਸਰਕਾਰੀ ਮੁਲਾਜ਼ਮ, ਹਰ ਇੱਕ ਸਰਕਾਰੀ ਮੁਲਾਜ਼ਮ ਮਾੜਾ ਨਹੀਂ ਹੁੰਦਾ, ਪਰ ਜਦੋਂ ਕੋਈ ਇਸ ਤਰ੍ਹਾਂ ਦੇ ਕੁਛ 1, 2, 4, 10, 20 ਫੜੇ ਜਾਂਦੇ ਨੇ ਤੇ ਫਿਰ ਐਂ ਲੱਗਦਾ ਵੀ ਇਹ ਸਾਰਿਆਂ ਦਾ ਇਹੀ ਹਾਲ ਹੈ। ਬਹੁਤ ਸਾਰੇ ਐਸੇ ਨੇ, ਮੈਂ ਬਹੁਤ ਸਾਰਿਆਂ ਨੂੰ ਸਿਵਲ ਦੇ ਵਿੱਚ ਵੀ, ਪੁਲਿਸ ਪ੍ਰਸ਼ਾਸਨ ਦੇ ਵਿੱਚ ਵੀ ਤੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਵੀ ਬਹੁਤ ਸਾਰੇ ਐਸੇ ਨੇ ਜਿਹੜੇ ਕਿ ਲੋਕਾਂ ਦਾ ਕੰਮ ਕਰਾ ਕੇ ਉਹਨਾਂ ਨੂੰ ਪੁੱਛਦੇ ਹੋ, ਸੇਵਾ ਦੱਸੋ, ਇਸ ਤਰ੍ਹਾਂ ਦੇ ਲੋਕ ਵੀ ਹੈਗੇ ਆ। ਸੋ ਬੇਦਾਗ ਸਰਵਿਸਾਂ ਕੀਤੀਆਂ। ਸੋ ਰੱਬ ਦਾ ਵਾਸਤਾ, ਤੁਸੀਂ ਇਹ ਕੰਮ ਨਾ ਕਰੋ। ਤੇ ਬਾਕੀ ਮੇਰੀ ਗੁਜ਼ਾਰਿਸ਼ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ, ਬੇਨਤੀ ਆ ਡੀਜੀਪੀ ਸਾਹਿਬ ਨੂੰ ਵੀ ਕਿ ਜਿਨ੍ਹਾਂ ਲੋਕਾਂ ਨੇ ਸਾਰਾ ਕੁਝ ਕੀਤਾ ਹੋਇਆ, ਇਹਦੇ ਨਾਲ ਪੰਜਾਬ ਪੁਲਿਸ ਦੀ ਛਵੀ ਨੂੰ ਧੱਬਾ ਲੱਗਿਆ, ਪੰਜਾਬ ਦੀ ਛਵੀ ਨੂੰ ਧੱਬਾ ਲੱਗਿਆ। ਸੋ ਦੋਨੋਂ ਤੁਸੀਂ ਜਿਹੜੇ ਆ ਸਾਡੇ ਸੀਐਮ ਸਾਹਿਬ, ਗ੍ਰਹਿ ਵਿਭਾਗ ਤੇ ਸਟੇਟ ਦੇ ਮਾਲਕ ਨੇ ਜੀ ਇਸ ਟਾਈਮ ਉਹ, ਤੇ ਦੂਜੇ ਪਾਸੇ ਸਾਡੇ ਡੀਜੀਪੀ ਸਾਹਿਬ, ਤੁਸੀਂ ਪੁਲਿਸ ਪ੍ਰਸ਼ਾਸਨ ਦਾ ਸਾਰੇ ਮਹਿਕਮੇ ਦੇ ਤੁਸੀਂ ਹੈੱਡ ਹੋ, ਸੋ ਤੁਹਾਡੇ ਕੋਲੇ ਬਹੁਤ ਸਾਰੀਆਂ ਪਾਵਰਾਂ ਨੇ, ਅੱਜ ਦਿਖਾ ਦਿਓ। ਜਿਹੜੇ ਲੋਕ ਚੰਗੇ ਨੇ ਉਹਨਾਂ ਨੂੰ ਸਨਮਾਨਿਤ ਕਰੋ। ਜਿਹੜੇ ਲੋਕ ਅੱਜ ਪੈਸਾ ਕਮਾਉਣਾ ਹੀ ਏਮ ਸਮਝ ਲਿਆ, ਸੋ ਡਿਊਟੀ ਨੂੰ ਡਿਊਟੀ ਨਹੀਂ ਸਮਝ ਰਹੇ ਲੋਕ, ਸੋ ਉਹਨਾਂ ਨੂੰ ਤੁਸੀਂ ਮਿਸਾਲੀ ਸਜ਼ਾ ਇੱਕ ਹੋਣੀ ਚਾਹੀਦੀ ਹੈ। ਸੋ ਅਗਲੀ ਗੱਲ ਆਪਾਂ ਕਰੀਏ, ਸੋ ਕਲਯੁੱਗ ਵੀ ਸਿਖਰ ਦੇ ਉੱਤੇ ਚੱਲ ਰਿਹਾ। ਸੋ ਇੱਕ ਪੱਖੋਵਾਲ ਲਾਗੇ ਪਿੰਡ ਹੈ ਰਾਜਗੜ੍ਹ, ਸੋ ਉੱਥੋਂ ਦੇ ਇੱਕ ਕਲਯੁੱਗ ਪੁੱਤ ਨੇ ਆਪਣੇ 75 ਸਾਲ ਦੇ ਪਿਓ ਨੂੰ ਸਿਰ ਦੇ ਵਿੱਚ ਇੱਟਾਂ ਮਾਰ ਕੇ ਮਾਰ ਦਿੱਤਾ। ਪੁੱਤ ਸ਼ਰਾਬੀ ਦੱਸਿਆ ਜਾ ਰਿਹਾ, ਨਸ਼ੇ ਦਾ ਆਦੀ ਸੀਗਾ, ਸ਼ਰਾਬੀ ਸੀ। ਸੋ ਘਰ ਨੂੰ ਅੱਗ ਲਾਉਣ ਲੱਗਿਆ ਸੀ ਸਿਲੰਡਰ ਖੋਲ੍ਹ ਕੇ, ਤੇ ਘਰਦਿਆਂ ਨੇ ਰੋਕਿਆ, ਮਾਂ ਨੇ ਰੋਕਿਆ, ਘਰ ਵਾਲੀ ਨੇ ਰੋਕਿਆ, ਨਹੀਂ ਰੁਕਿਆ। ਬਜ਼ੁਰਗ ਪਿਓ ਮੂਹਰੇ ਆਇਆ। ਇਹ ਸਾਬਕ ਹੋਮਗਾਰਡ ਮੁਲਾਜ਼ਮ ਸੀ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਜਿਹਨੂੰ ਮੌਤ ਦੇ ਘਾਟ ਉਤਾਰਿਆ ਗਿਆ। ਸੋ ਉਹ ਜਦੋਂ ਅੱਗੇ ਆਇਆ, ਉਹਨੂੰ ਥੱਲੇ ਸਿੱਟ ਕੇ ਕੁੱਟਿਆ, ਸਿਰ ਦੇ ਵਿੱਚ ਇੱਟ ਮਾਰ ਕੇ ਆਪਣੇ ਪਿਓ ਨੂੰ ਮੌਤ ਦੇ ਘਾਟ ਉਤਾਰਿਆ। ਸੋ ਇਸ ਬਾਰੇ ਦੱਸਿਆ ਜਾ ਰਿਹਾ ਕਿ ਕੁਝ ਸਮਾਂ ਪਹਿਲਾਂ ਇਸ ਵਿਅਕਤੀ ਨੇ ਆਪਣੇ ਚਾਚੇ ਦੇ ਮੁੰਡਿਆਂ ਦੇ ਨਾਲ, ਆਪਣੇ ਚਾਚਿਆਂ ਦੇ ਨਾਲ ਲੜਾਈ ਝਗੜਾ ਕੀਤਾ ਸੀ। ਉਹਦੇ ਵਿੱਚ ਇਹ ਆਪਣੇ ਇੱਕ ਚਾਚੇ ਦੇ ਇਹਦੇ ਤੇ ਮੌਤ ਹੋ ਗਈ ਸੀ। ਉਹ ਮਾਮਲੇ ਦੇ ਵਿੱਚ 16 ਮਹੀਨੇ ਪਹਿਲਾਂ ਵੀ ਜੇਲ੍ਹ ਕੱਟ ਕੇ ਆਇਆ, ਉਹਨਾਂ ਦਾ ਰਾਜੀਨਾਮਾ ਹੋ ਗਿਆ ਤੇ ਆ ਨਵਾਂ ਸਿਆਪਾ ਫਿਰ ਖੜਾ ਕਰ ਲਿਆ। ਸੋ ਇਹੋ ਜਿਹੇ ਬੰਦਿਆਂ ਨੂੰ ਕੀ ਕਰੋਗੇ ਤੁਸੀਂ ਜਿਨ੍ਹਾਂ ਦੀ ਮੈਂਟੈਲਿਟੀ ਉਹ ਇਸ ਤਰ੍ਹਾਂ ਦੀ ਬਣੀ ਪਈ ਹੈ? ਸੋ ਦੂਜੇ ਪਾਸੇ ਪੰਜਾਬ ਦੇ ਸੀਐਮ ਸਾਹਿਬ ਨੂੰ ਭਾਜਪਾ ਘੇਰਨ ਦਾ ਕੋਈ ਮੌਕਾ ਨਹੀਂ ਛੱਡ ਰਹੀ। ਕਹਿੰਦੇ ਕੇਜਰੀਵਾਲ ਸਾਹਿਬ ਵਾਸਤੇ ਸ਼ੀਸ਼ ਮਹਿਲ ਚੰਡੀਗੜ੍ਹ 'ਚ ਬਣਾਤਾ, ਭਾਜਪਾ ਨੇ ਇਲਜ਼ਾਮ ਲਾਏ ਨੇ। ਤੇ ਕਹਿੰਦੇ ਦਿੱਲੀ ਦੇ ਵਿੱਚ ਸ਼ੀਸ਼ ਮਹਿਲ ਖਾਲੀ ਕਰਾ ਲਿਆ ਇਹਨਾਂ ਕੋਲੋਂ ਤੇ ਚੰਡੀਗੜ੍ਹ ਦੇ ਵਿੱਚ 50 ਨੰਬਰ ਕੋਠੀ ਕਹਿੰਦੇ ਇਹਨਾਂ ਨੂੰ ਦਿੱਤੀ ਹੈ, ਸ਼ੀਸ਼ ਮਹਿਲ ਬਣਾ ਕੇ ਦਿੱਤਾ ਹੋਇਆ। ਸੋ ਅੱਜ ਪੰਜਾਬ ਦੇ ਸੀਐਮ ਸਾਹਿਬ ਸਾਹਮਣੇ ਆਏ, ਉਹ ਕਹਿੰਦੇ ਭਾਜਪਾ ਗੁੰਮਰਾਹ ਕਰ ਰਹੀ ਹੈ, ਕੋਈ ਸ਼ੀਸ਼ ਮਹਿਲ ਨਹੀਂ ਬਣਾਇਆ, ਉਹ ਕੈਂਪ ਆਫਿਸ ਆ, ਕਹਿੰਦੇ 50 ਨੰਬਰ ਕੋਠੀ ਆ। ਸੋ ਇਸ ਕਰਕੇ ਉੱਥੇ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਕੈਂਪ ਆਫਿਸ ਭਾਵ ਮੁੱਖ ਮੰਤਰੀ ਸਾਹਿਬ ਦਾ ਕੈਂਪ ਆਫਿਸ ਆ ਉਹ। ਸੋ ਇਸ ਕਰਕੇ ਇਹ ਉਹਨਾਂ ਦੇ ਦਾਅਵੇ ਨੇ ਜੀ। ਦੂਜੇ ਪਾਸੇ ਬੀਜੇਪੀ ਵਾਲਿਆਂ ਦੇ ਇਲਜ਼ਾਮ ਸੀਗੇ। ਸਿਆਸੀ ਤੌਰ ਦੇ ਉੱਤੇ ਅਖਾੜਾ ਤਰਨ ਤਾਰਨ ਦਾ ਭਖਿਆ ਹੋਇਆ ਤੇ ਅਕਾਲੀ ਦਲ ਜਿਹੜੇ ਦੋਏ ਖੜੇ ਨੇ ਜੀ ਇਸ ਟਾਈਮ ਪੰਥਕ ਉਮੀਦਵਾਰ, ਦੋਨੋਂ ਜਿੱਤ ਦਾ ਦਾਅਵਾ ਕਰ ਰਹੇ ਨੇ। ਕਾਂਗਰਸ ਤੇ ਭਾਜਪਾ ਤੇ ਆਮ ਆਦਮੀ ਪਾਰਟੀ ਵੀ ਮੁਕਾਬਲੇ ਦੇ ਵਿੱਚ ਹੈ। ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਕਹਿ ਰਹੇ ਨੇ ਮੁਕਾਬਲਾ ਕਹਿੰਦੇ ਸਿਰਫ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ। ਸੋ ਭਾਜਪਾ ਕਹਿੰਦੀ ਹੈ ਹਮ ਕਿਸੀ ਸੇ ਕਮ ਨਹੀਂ। ਸੋ ਮਨਦੀਪ ਸਿੰਘ ਜਿਹੜੇ ਨੇ ਉਹਨਾਂ ਦੇ ਨਾਲ ਵੀ ਚੰਗੀ ਖਾਸੀ ਭੀੜ ਦੱਸੀ ਜਾ ਰਹੀ ਹੈ। ਸੋ ਦੂਜੇ ਪਾਸੇ ਅਕਾਲੀ ਦਲ ਬਾਦਲ ਦੇ ਜਿਹੜੇ ਕੈਂਡੀਡੇਟ ਨੇ ਬੀਬੀ ਜੀ, ਉਹ ਵੀ ਆਪਣੇ ਆਪ ਨੂੰ ਪੰਥਕ ਹੋਣ ਦਾ ਤੇ ਇੱਕ ਕੁਰਬਾਨੀ ਵਾਲਾ ਪਰਿਵਾਰ ਹੋਣ ਦਾ ਜਿਹੜਾ ਦਾਅਵਾ ਉਹ ਕਰ ਰਹੇ ਨੇ। ਸੋ ਕੁੱਲ ਮਿਲਾ ਕੇ 11 ਤਰੀਕ ਨੂੰ ਇਲੈਕਸ਼ਨ ਹੋ ਜਾਣੇ ਨੇ, 14 ਤਰੀਕ ਨੂੰ ਰਿਜ਼ਲਟ ਆ ਜਾਣਾ ਨਵੰਬਰ ਦੇ ਵਿੱਚ ਹੀ, ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਸੋ ਮੈਂ ਤਰਨ ਤਾਰਨ ਦੇ ਲੋਕਾਂ ਨੂੰ ਬੇਨਤੀ ਕਰੂੰਗਾ, ਤੁਸੀਂ ਸਿਰਫ ਇਹ ਦੇਖ ਕੇ ਕਿ ਤੁਹਾਡੇ ਇਲਾਕੇ ਦੇ ਲਈ ਕਿਹੜਾ ਕੈਂਡੀਡੇਟ ਵਧੀਆ, ਸਿਰਫ ਉਹਨੂੰ ਵੋਟ ਕਰਿਓ। ਤੁਸੀਂ ਆਪਣੇ ਇਲਾਕੇ ਦੇ ਵਿਕਾਸ ਨੂੰ ਵੋਟ ਕਰਿਓ, ਤੁਸੀਂ ਚੰਗੀ ਸੋਚ ਨੂੰ ਵੋਟ ਕਰਿਓ।
ਸੋ ਅਦਾਰਾ Media Apna Punjab ਕਿਸੇ ਵੀ ਸਿਆਸੀ ਪਾਰਟੀ ਦਾ ਕੋਈ ਵਿਰੋਧ ਨਹੀਂ ਹੈ, ਕਿਸੇ ਵੀ ਸਿਆਸੀ ਪਾਰਟੀ ਦੇ ਅਸੀਂ ਨੇੜੇ ਦੀ ਗੱਲ ਨਹੀਂ ਕਰਦੇ। ਅਸੀਂ ਸਿਰਫ ਤੇ ਸਿਰਫ ਇੱਕ ਲੋਕ ਪੱਖੀ ਅਦਾਰਾ ਹੈ। ਸੋ ਇੱਥੇ ਕਿਸੇ ਵੀ ਪਾਰਟੀ ਦੇ ਨਾਲ ਸਾਡਾ ਕੋਈ ਨੇੜੇ ਦਾ ਨਹੀਂ ਹੈਗਾ, ਕੋਈ ਸਾਡੇ ਤੋਂ ਦੂਰ ਨਹੀਂ ਹੈਗਾ। ਜਿਹੜੀ ਖਬਰ ਹੋਏਗੀ, ਜਿਸ ਤਰ੍ਹਾਂ ਦੀ ਹੋਏਗੀ, ਉਹਨੂੰ ਸਿਰਫ ਖਬਰ ਤੱਕ ਲੈ ਕੇ ਆਵਾਂਗੇ। ਅਸਲੀ ਜੱਜ ਤੁਸੀਂ ਹੋ ਸਾਡੇ ਸਰੋਤੇ ਦਰਸ਼ਕ, ਜਿਨ੍ਹਾਂ ਨੇ ਫੈਸਲਾ ਕਰਨਾ ਕਿ ਕੌਣ ਸਹੀ ਤੇ ਕੌਣ ਗਲਤ ਹੈ। ਸੋ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਜ਼ਰੂਰ ਸਬਸਕ੍ਰਾਈਬ ਕਰ ਦਿਓ, ਉੱਪਰ ਤੁਹਾਨੂੰ ਵਾਈਟ ਕਲਰ ਦਾ ਬਟਨ ਦਿਸ ਰਿਹਾ। ਔਰ ਜਿਨ੍ਹਾਂ ਨੇ ਹਾਲੇ ਤੱਕ ਡਬਲ ਟੱਚ ਕਰਕੇ ਲਾਈਕ ਨਹੀਂ ਕਰਿਆ, ਉਹ ਚੱਲਦੇ ਪ੍ਰੋਗਰਾਮ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ, ਸੋ ਮਿਹਰਬਾਨੀ, ਸੋ ਬਹੁਤ ਧੰਨਵਾਦ ਤੁਹਾਡਾ। ਅੱਜ ਆਪਾਂ ਸਿਰਫ ਇੰਨੀ ਕੁ ਹਾਜ਼ਰੀ ਜਿਹੜੀ ਉਹ ਲਵਾਉਣੀ ਸੀ ਤੇ ਕੱਲ੍ਹ ਫਿਰ ਸਵੇਰੇ ਨਵਾਂ ਪ੍ਰੋਗਰਾਮ ਲੈ ਕੇ ਜ਼ਰੂਰ ਹਾਜ਼ਰ ਹੋਵਾਂਗੇ। ਸੋ ਇੱਕ ਤਾਂ ਉੱਧਰ ਮੈਂ ਤੁਹਾਨੂੰ ਦੱਸਣਾ ਸੀ ਵੀ ਭੁੱਲਰ ਸਾਹਿਬ ਦਾ ਜਿਹੜਾ ਪੁਲਿਸ ਰਿਮਾਂਡ ਮਿਲ ਚੁੱਕਿਆ ਤੇ 5 ਦਿਨਾਂ ਦਾ CBI remand ਦੇ ਉੱਤੇ ਨੇ, ਕੀ ਕੁਛ ਉਹ ਸਾਹਮਣੇ ਆਉਂਦਾ ਉਹ ਦੇਖਾਂਗੇ। ਤੇ ਇਸ ਤੋਂ ਇਲਾਵਾ 9 ਦਿਨਾਂ ਦੇ ਕ੍ਰਿਸ਼ਨ ਮੋਹਣੀ ਰਿਮਾਂਡ ਤੇ ਨੇ ਤੇ ਹੋਰ ਕਿਹਦੇ ਲਈ ਨਵੀਂ ਭਸੂੜੀ ਪਾਉਂਦੇ ਨੇ, ਉਹ ਸਾਰਾ ਕੁਛ ਆਪਾਂ ਨਾਲ ਦੀ ਨਾਲ ਬਣਾ ਕੇ ਰੱਖਾਂਗੇ। ਕੱਲ੍ਹ ਇੱਕ ਵਿਸ਼ੇਸ਼ ਜਿਹੜਾ ਸੰਡੇ ਲਾਈਵ ਹੋਏਗਾ, ਉਹਦੇ ਵਿੱਚ ਬਹੁਤ ਸਾਰੀਆਂ ਖਬਰਾਂ ਵੀਕਲੀ ਵੀ ਹੋਣਗੀਆਂ ਤੇ ਜਰੂਰ ਸਬਸਕ੍ਰਾਈਬ ਕਰ ਲਓ ਜੀ Media Apna Punjab. ਤੇ ਕੱਲ੍ਹ ਮਿਲਣ ਦੇ ਵਾਅਦੇ ਦੇ ਨਾਲ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਦਿਓ ਇਜਾਜ਼ਤ। ਰੱਬ ਰਾਖਾ। ਹੋਈਆਂ ਭੁੱਲਾਂ ਦੀ ਖਿਮਾ, ਕੋਈ ਸ਼ਬਦ ਵੱਧ ਘੱਟ ਕਿਹਾ ਗਿਆ ਹੋਵੇ ਉਹਦੇ ਲਈ ਮਾਫੀ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।